ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਫਰਾਂਸ ਦੇ ਵਿੱਚ Telegram ਦਾ ਜਿਹੜਾ CEO ਆ ਪਾਵੇਲ ਡਰੋਵ, ਉਸ ਨੂੰ ਅਰੈਸਟ ਕਰ ਲਿਆ ਗਿਆ ਹੈਗਾ। ਰਸ਼ੀਅਨ ਬੋਰਨ Founder ਜਿਹੜਾ ਮੈਸੇਜਿੰਗ ਐਪ Telegram ਦਾ CEO ਹੈਗਾ, ਇਹਦੇ ਕੋਲ ਫਰਾਂਸ ਦੀ ਵੀ ਜਿਹੜੀ ਹੈਗੀ ਆ ਸਿਟੀਜ਼ਨਸ਼ਿਪ ਹੈਗੀ ਆ ਤੇ ਇੱਕ ਹੋਰ ਮੁਲਕ ਦੀ ਵੀ ਹੈਗੀ ਆ। ਇਸ ਸੰਬੰਧ ਦੇ ਵਿੱਚ ਫਰਾਂਸ ਦੇ ਜਿਹੜੇ ਪ੍ਰੈਜ਼ੀਡੈਂਟ ਆ ਮੈਕਰੋਨ, ਉਹਨਾਂ ਨੇ ਐਕਸ ਦੇ ਉੱਤੇ ਸਟੇਟਮੈਂਟ ਜਾਰੀ ਕੀਤੀ ਆ ਵੀ ਗਵਰਨਮੈਂਟ ਇਹਦੇ ਵਿੱਚ ਇਨਵੋਲਵ ਨਹੀਂ ਹੈਗੀ। 2 ਦਿਨ ਹੋ ਗਏ ਆਲਰੇਡੀ ਲੀ ਬੋਰਗੈਟ ਏਅਰਪੋਰਟ ਜੋ ਆਊਟਸਾਈਡ ਪੈਰਿਸ ਹੈਗਾ, ਉੱਥੇ ਉਹਨਾਂ ਨੂੰ ਜਿਹੜਾ ਹੈ ਉਹਦੇ ਪ੍ਰਾਈਵੇਟ ਜੈਟ ਜੋ ਐਜ਼ਰਬਾਈਜਾਨ ਤੋਂ ਆਇਆ ਸੀ, ਉੱਥੋਂ ਅਰੈਸਟ ਕੀਤਾ ਗਿਆ ਹੈਗਾ। ਸਰੋਤਿਆਂ ਨੂੰ ਇਹ ਦੱਸਦੇ ਜਾਈਏ, ਜਿਹੜਾ Telegram ਦਾ CEO ਪਾਵੇਲ ਦਰੁਵ ਹੈਗਾ, ਇਹ ਆਲਮੋਸਟ ਸਿਮਿਲਰ ਟੂ ਜਿਹੜਾ ਮੈਟਾ ਫੇਸਬੁੱਕ ਦਾ ਹੈਗਾ CEO, ਉਹਦੇ ਬਰਾਬਰ ਹੀ ਹੈਗਾ ਆ। ਜੇ ਦੇਖਿਆ ਜਾਵੇ ਬਿਲੀਅਨਰ ਬੰਦਾ ਆ। ਤੇ ਇਹਦੇ ਤੇ ਚਾਰਜਸ ਇਹ ਲਾਏ ਗਏ ਆ ਵੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਫਰਾਂਸ 'ਚ ਸਾਰਾ ਕੁਝ ਚੱਲ ਰਿਹਾ ਸੀ, ਪ੍ਰੋਟੈਸਟ ਵਗੈਰਾ ਵੀ ਚੱਲ ਰਹੇ ਸੀ, ਤੇ ਕਈ ਜਿਹੜੇ ਇਸ ਨੇ ਅਲਾਓ ਕੀਤੇ ਜਿਹੜੇ ਮੈਸੇਜ ਲੋਕਾਂ ਵੱਲੋਂ ਜਾਣੇ, ਜਿਹਦੇ ਵਿੱਚ ਜਿਹੜੇ ਕੁਝ ਕ੍ਰਿਮੀਨਲ ਸੀ ਜਾਂ ਕੋਈ ਥ੍ਰੈਟ ਵਾਲੇ ਸੀ ਜਾਂ ਇਦਾਂ ਦੇ ਕਿਸੇ ਨੂੰ ਉਕਸਾਉਣ ਵਾਲੇ ਸੀਗੇ। ਸੋ ਇਹ ਜਿਹੜੀ ਚਾਰਜਸ ਆ ਉਹਦੇ ਉੱਤੇ ਲਾਏ ਗਏ ਹੈਗੇ ਆ। ਪਰ ਅਮਰੀਕਾ ਦੇ ਵਿੱਚ ਬਹੁਤ ਸਾਰੇ ਜਿਹੜੇ CEOs ਆ, ਖਾਸ ਕਰਕੇ ਸੋਸ਼ਲ ਮੀਡੀਆ ਕੰਪਨੀ ਦੇ, ਜਿਨ੍ਹਾਂ ਚੋਂ ਐਲੋਨ ਮਸਕ ਵੀ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਇਹ ਧੱਕਾ ਹੈਗਾ ਫਰੀਡਮ ਆਫ ਐਕਸਪ੍ਰੈਸ਼ਨ ਦਾ, ਤੇ ਇਹ ਕੱਲ੍ਹ ਨੂੰ ਉਸ ਨੂੰ ਵੀ ਅਰੈਸਟ ਕਰ ਸਕਦੇ ਆ ਜਾਂ ਕਿਸੇ ਹੋਰ ਕੰਪਨੀ ਨੂੰ ਵੀ, ਜਿਹੜੇ ਕੰਪਨੀ ਦਾ CEO ਆ ਉਸ ਨੂੰ ਵੀ ਅਰੈਸਟ ਕੀਤਾ ਜਾ ਸਕਦਾ ਹੈਗਾ।
ਜੀ ਬਿਲਕੁਲ, ਪਾਵੇਲ ਜਿਹੜਾ ਹੈਗਾ ਆ, ਇਸ ਨੂੰ ਲੈ ਕੇ ਹੁਣ ਮੈਕਰੋਂ ਹੁਣੀ ਤਾਂ ਇਹੀ ਕਹੀ ਜਾਂਦੇ ਆ ਵੀ ਪਿੱਛੇ ਕੋਈ ਪੋਲੀਟੀਕਲ ਮੋਟਿਵ ਨਹੀਂ ਹੈਗਾ ਤੇ ਕਹਿੰਦੇ ਵੀ ਸਾਡੀ ਸਰਕਾਰ ਇਸ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਨਹੀਂ ਸੀਗੀ। ਫਰਾਂਸ ਦੇ ਪ੍ਰੈਜ਼ੀਡੈਂਟ ਨੇ ਕਿਹਾ ਵੀ ਜਿਹੜੀ ਫਾਲਸ ਇਨਫੋਰਮੇਸ਼ਨ ਉਸ ਦੇ ਬਾਬਤ ਜਿਹੜੀ ਉਹ ਆ ਰਹੀ ਆ, ਉਹ ਟੋਟਲੀ ਗਲਤ ਆ, ਉਸ ਦੀ ਉਹਨਾਂ ਨੇ ਨਿੰਦਾ ਜਿਹੜੀ ਉਹ ਕੀਤੀ ਆ। ਸੋ ਕਹਿੰਦੇ ਵੀ ਇਸ ਟਾਈਮ ਇਨਵੈਸਟੀਗੇਸ਼ਨ ਇੱਕ ਅਣਪਛਾਤੇ ਬੰਦੇ ਦੇ ਉਲਟ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ ਆ। ਇਹ ਕਹਿੰਦੇ ਵੀ ਪੁਲਿਸ ਕਸਟਡੀ ਦੇ ਵਿੱਚ ਅਜੇ ਵੀ ਇਸ ਨੂੰ ਰੱਖਿਆ ਗਿਆ ਆ। ਉਹ ਦੱਸਦੇ ਜਾਈਏ ਹਰਜੋਤ ਸਿੰਘ ਜੀ ਵੀ Telegram ਇੱਕ ਅਜਿਹਾ ਸਾਧਨ ਬਣ ਗਿਆ ਸੀ ਦੁਨੀਆ ਦੇ ਵਿੱਚ, ਜਦੋਂ WhatsApp ਦਾ ਵੀ ਰੌਲਾ ਪਿਆ, WhatsApp ਤੁਹਾਡਾ ਡਾਟਾ ਅੱਗੇ ਦੇ ਸਕਦਾ ਆ, ਇਸ ਨੂੰ ਲੈ ਕੇ ਆ ਹੁਣ ਜਦੋਂ ਲੜਾਈਆਂ ਲੱਗੀਆਂ ਆ, ਯੂਕਰੇਨ ਹੋ ਗਿਆ ਚਾਹੇ ਹੋਰ ਥਾਵਾਂ ਦੇ ਉੱਤੇ ਆ, ਉੱਥੇ Telegram ਨੇ ਜਿਹੜਾ ਖੁੱਲ੍ਹ ਕੇ ਲੋਕਾਂ ਨੂੰ ਇੱਕ ਦੂਜੇ ਦੇ ਨਾਲ ਮੈਸੇਜ ਕਰਨ ਦੀ ਜਿਹੜੀ ਆ ਉਹ ਇਜਾਜ਼ਤ ਦਿੱਤੀ। ਸਰਕਾਰਾਂ ਦੀ ਪਹੁੰਚ ਤੋਂ ਕਿਤੇ ਨਾ ਕਿਤੇ ਉਹ ਬਾਹਰ ਰਿਹਾ ਹੈਗਾ। ਕੀ ਇਹਦੀ ਬਾਂਹ ਮਰੋੜ ਕੇ ਇਸ ਦੇ ਡਾਟਾਬੇਸ ਦੇ ਉੱਤੇ, ਲੋਕਾਂ ਦੇ ਉੱਤੇ ਜਾਂ ਇਹਦੇ ਵਿੱਚ ਜਿਹੜੀ ਚੈਟ ਹੋ ਰਹੀ ਆ ਉਸ ਦੇ ਉੱਤੇ ਇਹ ਨਜ਼ਰਸਾਨੀ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹ ਜਿਹੜੀ ਹੁਣ ਦੇਖਣ ਵਾਲੀ ਗੱਲ ਰਹੇਗੀ।
ਇਸ ਟਾਈਮ 1 ਬਿਲੀਅਨ ਤੋਂ ਵੱਧ ਲੋਕ ਜਿਹੜੇ ਆ Telegram ਨੂੰ ਯੂਜ਼ ਕਰਦੇ ਹੈਗੇ ਆ। ਪੈਲੇਵ ਦੇ ਅਰੈਸਟ ਦਾ ਐਲੋਨ ਮਸਕ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਹੀ ਆ ਵੀ ਕਾਫੀ ਵਿਰੋਧ ਉਹਨਾਂ ਵੱਲੋਂ ਕੀਤਾ ਗਿਆ ਆ। ਰਸ਼ੀਆ ਦਾ ਮਾਰਕ ਜ਼ਕਰਬਰਗ ਉਸ ਨੂੰ ਕਿਹਾ ਜਾਂਦਾ, 39 ਸਾਲਾਂ ਦਾ ਬਿਲੀਅਨੇਅਰ, ਜਿਹਦੀ ਫੋਰਬਸ ਮੈਗਜ਼ੀਨ ਨੇ 15.5 ਬਿਲੀਅਨ ਡਾਲਰ ਦੀ ਜਿਹੜੀ ਆ ਐਸਟੀਮੇਟਡ ਜਿਹੜੀ ਉਹਦੀ ਇਨਕਮ ਆ ਉਹ ਦੱਸੀ ਹੈਗੀ ਆ। ਕਹਿੰਦੇ ਭਈ Telegram ਨੇ ਇਹ ਕਿਹਾ ਆ ਭਈ ਜੋ ਲੋਕ ਉਹਦੇ ਤੇ ਪੋਸਟ ਪਾਉਂਦੇ ਆ, ਤੁਸੀਂ ਉਹਦੇ ਸੰਬੰਧ ਦੇ ਵਿੱਚ ਜਿਹੜਾ ਆ ਉਹਦੇ CEO ਨੂੰ ਰਿਸਪੌਂਸੀਬਲ ਨਹੀਂ ਕਰ ਸਕਦੇ ਹੈਗੇ। ਇਹ ਇੱਕ ਤਰ੍ਹਾਂ ਜੇ ਕੋਈ ਅਬਿਊਜ਼ ਕਰਦਾ ਆ ਪਲੇਟਫਾਰਮ ਨੂੰ, ਇਹ ਉਹਨਾਂ ਨੇ ਦੱਸਿਆ ਹੈਗਾ। ਕ੍ਰੈਮਲਨ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਉੱਥੇ ਦੇ ਜਿਹੜੇ ਡਿਮਿਟਰੀ ਪੈਸਕੋਵ ਆ ਸਪੋਕਸਪਰਸਨ, ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਹਜੇ ਸਾਨੂੰ ਪਤਾ ਨਹੀਂ ਵੀ ਕਿਹੜੇ ਚਾਰਜਸ ਜਿਹੜੇ ਪੈਲਵਿਕ ਦੇ ਉੱਤੇ ਲਾਏ ਗਏ ਹੈਗੇ ਆ। ਰਸ਼ੀਅਨ ਐਮਬੈਸੀ ਜੋ ਪੈਰਿਸ ਦੇ ਵਿੱਚ ਹੈਗੀ ਆ, ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਆਪਰੇਸ਼ਨ ਕਰਨ ਦੀ ਜਿਹੜੀ ਗੱਲਬਾਤ ਉਹ ਤੋਂ ਨਾ ਕਰ ਦਿੱਤੀ ਹੈਗੀ ਆ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਪੈਲਵਿਕ ਇਹ ਈਵਨ ਦੋ ਬੋਰਨ ਰਸ਼ੀਆ ਦੇ ਵਿੱਚ ਆ, 2014 ਚ ਇਹ ਰਸ਼ੀਆ ਨੂੰ ਛੱਡ ਕੇ ਚਲਾ ਗਿਆ ਸੀ ਕਿਉਂਕਿ ਰਸ਼ੀਆ ਦੀ ਸਰਕਾਰ ਵੱਲੋਂ, ਪੂਟਨ ਦੀ ਸਰਕਾਰ ਵੱਲੋਂ ਪ੍ਰੈਸ਼ਰ ਪਾਇਆ ਗਿਆ ਸੀ ਭਈ ਜਿਹੜੇ ਆਪੋਜੀਸ਼ਨ ਆ ਉਹਨਾਂ ਦੇ ਜਿਹੜੇ ਅਕਾਊਂਟਸ ਆ ਉਹਨਾਂ ਨੂੰ ਜਿਹੜਾ ਸਪਰੈਸ ਕੀਤਾ ਜਾਵੇ। ਇਹ ਇਨਕ੍ਰਿਪਟਡ ਐਪਲੀਕੇਸ਼ਨ ਆ ਜਿਹਦੇ ਕੋਲ 1 ਬਿਲੀਅਨ ਤੋਂ ਵੱਧ ਯੂਜ਼ਰਸ ਹੈਗੇ ਆ। ਇਹਦਾ ਇਨਫਲੂਐਂਸ ਉਸ ਏਰੀਏ 'ਚ ਬਹੁਤ ਜ਼ਿਆਦਾ ਹੈ Telegram ਦਾ, ਰਸ਼ੀਆ, ਯੂਕਰੇਨ ਤੇ ਹੋਰ ਬਹੁਤ ਸਾਰੀਆਂ ਰਿਪਬਲਿਕਸ ਜਿਹੜੀਆਂ ਸਾਬਕਾ ਸੋਵੀਅਤ ਯੂਨੀਅਨ ਦੀਆਂ ਹੈਗੀਆਂ। ਸੋਵੀਅਤ ਲੈਨਿਨਗਰਾਡ 'ਚ ਬੋਰਨ ਹੋਇਆ ਤੇ graduate Saint Petersburg State University ਚੋਂ ਹੋਇਆ ਤੇ ਆਪਣੇ ਉਹਦੇ ਵਿਊਜ਼ ਆਪਣੇ ਆਪ ਨੂੰ ਲਿਬਰਟੇਰੀਅਨ ਸਮਝਦਾ ਹੈਗਾ ਆ। ਫਰਾਂਸ ਦਾ ਪਾਸਪੋਰਟ ਉਹਨੇ 2021 ਦੇ ਵਿੱਚ ਲਿਆ। ਸਪੈਸ਼ਲ ਪ੍ਰੋਸੀਜਰ ਹੁੰਦਾ ਹਾਈ ਪ੍ਰੋਫਾਈਲ ਫੋਰਨਰਸ ਦੇ ਲਈ, ਜਿਨ੍ਹਾਂ ਨੂੰ ਐਗਜ਼ੈਂਪਟ ਕੀਤਾ ਜਾਂਦਾ ਹੈਗਾ ਹੋਰ ਜਿਹੜੀਆਂ ਲੀਗਲ ਰਿਕੁਆਇਰਮੈਂਟਸ ਹੁੰਦੀਆਂ ਹੈਗੀਆਂ। ਇਸ ਤੋਂ ਬਿਨਾਂ ਉਹ ਯੂਨਾਈਟਿਡ ਅਰਬ ਐਮੀਰੇਟਸ ਦਾ ਵੀ ਜਿਹੜਾ ਸਿਟੀਜ਼ਨ ਹੈਗਾ ਆ। ਈਵਨ ਇਵਾਨ ਸਪੀਗਲ ਜਿਹੜੇ Founder ਸਨੈਪ ਦੇ ਹੈਗੇ ਆ, ਸਨੈਪਚੈਟ ਐਪ ਦੇ ਮੇਕਰ ਹੈਗੇ ਆ, ਉਹਨਾਂ ਨੇ ਵੀ ਫਰਾਂਸ ਦੀ ਸਿਟੀਜ਼ਨਸ਼ਿਪ 2018 ਚ ਸੇਮ ਪ੍ਰੋਗਰਾਮ ਦੇ ਅੰਡਰ ਲਈ ਸੀ। ਸਨੈਪ ਨੇ ਇਸ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਟੇਟਮੈਂਟ ਆ ਉਹ ਜਾਰੀ ਨਹੀਂ ਕੀਤੀ ਹੈਗੀ।